ਕੁੜੇ ਭੈਣੇ ਕੱਪੜੇ ਹੀ ਤੈਅ ਕਰਨ ਲੱਗ ਗਈ।
ਹੋਰ ਮੈਂ ਆਖਿਆ ਮਾਂ ਚਲਾ ਹੁਣ ਧੋਤੇ ਸੀ ਜਿਹੜੇ ਕੱਲ ਦੋ ਕ ਇਹਨਾਂ ਦੇ ਮਾਰ ਦਿੰਨੀ ਆ ਤੈ, ਉਹ ਦੂਜੇ ਤਾਂ ਮੈਂ ਸਾਂਭ ਤੇ ਇਹੀ ਰਹਿ ਗਈਆਂ।
ਨੀ ਮੈਂ ਤਾਂ ਥੱਕ ਗਈ ਸੱਚੀ, ਢੂਹੀ ਦੁਖਣ ਲੱਗ ਗਈ।
ਨਹੀਂ ਭੈਣੇ, ਤੂੰ ਹੀ ਤਾਂ ਤੇਰੀ ਦੁਖਣ ਲੱਗਣੀ ਹੀ ਸੀ। ਆ ਇੰਨਾ ਸ਼ੁਕਰ ਤੂੰ ਆ ਗਈ, ਆ ਸਾਡਾ ਘਰ ਸਾਰਾ ਸਾਮਰ ਗਿਆ। ਨਹੀਂ ਸਾਥੋਂ ਤਾਂ ਸੱਸ ਨੂੰ ਹਾਂ ਤੋਂ ਹੋਣਾ ਹੀ ਨਹੀਂ ਸੀ ਕੰਮ। ਆ ਬੈਬਤੀਆਂ ਦਾ ਤਾਂ ਤੈਨੂੰ ਪਤਾ ਹੀ ਆ, ਬੈਬਤਾਂ ਤਾਂ ਬਥੇਰੀਆਂ ਕਰ ਲੈਂਦੇ ਨੇ, ਕੌਲੀ ਚੱਕ ਕੇ ਉੱਥੇ ਨਹੀਂ ਰੱਖਦੇ ਹੈਗੇ।
ਨਹੀਂ ਚੱਲ ਕੋਈ ਨਾ, ਨਿਆਣੇ ਨੇ ਆਪ ਹੀ ਲੱਗ ਜਾਣਗੇ। ਮੈਂ ਜਦ ਆਈਆਂ ਬੇਲੀ ਥੋੜੀ ਬੈਠਣ।
ਹਾਏ ਨੀ ਗੇਬੋ, ਨੀ ਤੂੰ ਨਿਆਣੇ ਕਹਿ ਦਿੰਨੀ ਐ, ਹਜੇ ਨਿਆਣੇ ਨੇ ਕੁੜੇ ਬਣ ਵਧਣਗੇ। ਹਾਏ ਮੈਨੂੰ ਤਾਂ ਐ ਫਿਕਰ ਹੋਇਆ ਪਿਆ ਵੀ ਇਹਨਾਂ ਨੂੰ ਕੋਈ ਰਿਸ਼ਤਾ ਹੋ ਜੇ ਤਾਂ ਚੰਗੀ ਗੱਲ ਐ, ਇਹਨਾਂ ਤਾਂ ਦਾੜੀਆਂ 'ਚ ਵੀ ਚਿੱਟੇ ਆਉਣ ਨੂੰ ਤਿਆਰ ਨੇ।
ਨਹੀਂ ਰਿਸ਼ਤਿਆਂ ਦਾ ਤਾਂ ਅੱਜ ਕੱਲ ਇਹੀ ਕੁਛ ਹੋਇਆ ਪਿਆ। ਨਾਲੇ ਮਾਸੀਆਂ ਨੂੰ ਤੇ ਮਾਵਾਂ ਨੂੰ ਮਾਮੀਆਂ ਨੂੰ ਤਾਂ ਨਿਆਣੇ ਹੀ ਹੁੰਦੇ ਨੇ ਪੁੱਤ, ਤੇ ਉਹ ਤਾਂ ਕਿ ਵੱਡੀ ਉਮਰ ਦੇ ਤਾਂ ਵਿਆਹ ਵਾਲੀਆਂ ਨੂੰ, ਗੁਆਂਢੀਆਂ ਨੂੰ, ਚਾਚਿਆਂ ਤਾਇਆਂ ਨੂੰ ਹੁੰਦੇ ਨੇ। ਮਾਵਾਂ ਤੇ ਮਾਸੀਆਂ ਨੂੰ ਤਾਂ ਨਿਆਣੇ ਹੀ ਹੁੰਦੇ ਨੇ ਸਾਰੀ ਉਮਰ, ਚਾਹੇ ਬੁੜੇ ਹੋ ਜਾਣ।
ਵੀ ਕੋਈ ਨਾ, ਹੁਣ ਤਾਂ ਸੁੱਖ ਨਾਲ ਗੱਭਰੂ ਹੋ ਰਹੇ ਨੇ ਭਾਈ, ਹੁਣ ਤਾਂ ਆਪਦਾ ਕਰਾ ਲੈਣ। ਆਹ ਕੁੜੇ ਮੈਨੂੰ ਲੱਗਦੀ ਉਹਨਾਂ ਦਾ ਰਹਿ ਗਿਆ ਕੁੜਤਾ ਜਾਂ।
ਤੇ ਮੈਂ ਤਾਂ ਕੁੜੇ ਤੁਹਾਡੇ ਉਹਨਾਂ ਦੇ ਗਈ।
ਹਾਂ ਉਹਨਾਂ ਦਾ ਹੀ ਰਹਿ ਗਿਆ ਤਾਂ ਭਾਈ ਫੜਾ ਦਾਂਗੇ।
ਚਲ ਆਹੋ ਫੜਾ ਦਾਂਗੇ। ਚੱਲ ਕੁੜੇ ਮੇਰੀ ਗੱਲ ਤਾਂ ਸੁਣ, ਮੈਂ ਉਧਰ ਤੁਹਾਡੀ ਦਰਾਣੀ ਜਠਾਣੀ ਕੋ ਦੋਨਾਂ ਦੇ ਜਾ ਆਈ।
ਹਾਂ ਹਾਏ ਨੀ ਗੇਬੋ, ਕੀ ਤੇਰੇ ਪੈਰਾਂ 'ਚ ਪੌੜੀ ਐ? ਤੂੰ ਐ ਕਾਹਤੋਂ ਜਾਂਦੀ ਹੁੰਦੀ ਐ ਬਿਨਾਂ ਕਹੇ? ਦੇਖੀ ਗੱਲ ਸੁਣ ਲੈ ਮੇਰੀ, ਗੁੱਸਾ ਨਾ ਮੰਨੀ। ਉਹਨਾਂ ਦੀਆਂ ਭੈਣਾਂ ਆ ਜਾਣ, ਕੋਈ ਰਿਸ਼ਤੇਦਾਰ ਆ ਜਾਏ, ਸਾਡੇ ਇੱਕ ਵਾਰੀ ਕੋਈ ਮਿਲ ਕੇ ਜਾਂਦਾ ਤਾਂ ਉਹ ਵੀ ਜੇ ਮੈਂ ਲਿਆਵਾਂ ਜਾ ਕੇ। ਨਹੀਂ ਤੂੰ ਨਾ ਜਾਇਆ ਕਰ ਐ, ਜਦੋਂ ਤੂੰ ਵਗ ਜਾਂਦੀ ਐ ਮਗਰੋਂ ਅਗਲਾ ਮੈਨੂੰ ਸੁਣਾਉਂਦਾ ਦਸ ਦਸ ਗੱਲਾਂ, ਬੁਰੀ ਲੱਗਦੀ ਐ। ਸਿਆਣੀ ਬਿਆਣੀ ਤੂੰ ਹੈਗੀ ਐ, ਪਤਾ ਨੀ ਤੈਨੂੰ ਕਦੋਂ ਅਕਲ ਆਊ।
ਨਹੀਂ ਮੇਰੀ ਗੱਲ ਤਾਂ ਸੁਣ ਤੂੰ, ਮੈਂ ਕਾਹਨੂੰ ਜਾਂਦੀ ਸੀ? ਉਹ ਤਾਂ ਮੈਂ ਤਾਂ ਬਾਗੀ ਜਿੱਦੇ ਮੈਂ ਆਈਆਂ ਬਾਹਰ ਚ ਬੈਠੀ ਤੇ ਦੋਏ ਮੰਜਾ ਡਾਹੀ, ਮੈਨੂੰ ਕਹਿੰਦੀ ਕੁੜੇ ਆ ਜਾ। ਮੈਂ ਕਿਹਾ ਮੈਂ ਅਜੇ ਤਾਂ ਭੈਣ ਕੇ ਜਾਨੀ, ਮੈਂ ਫਿਰ ਕੱਲ ਨੂੰ ਜ਼ਰੂਰ ਤੁਹਾਡੇ ਆਉਂਗੀ। ਮੈਂ ਤਾਂ ਅੱਜ ਤਾਂ ਬਾਗੀ, ਮੈਂ ਕਿਹਾ ਮੈਨੂੰ ਕਹਿਣਗੇ ਵੀ ਖਨੀ ਕਾਹਦਾ ਘਮੰਡ ਹੈ ਵੀ ਅਸੀਂ ਕਿਹਾ ਮਿਲ ਕੇ ਜਾਈ। ਮੈਂ ਤਾਂ ਉਹਨੂੰ ਸੱਦੇ ਕਰਕੇ ਬਾਗੀ, ਊਂ ਮੈਂ ਤਾਂ ਊਂ ਹੀ ਨਹੀਂ ਜਾਂਦੀ ਕਿਸੇ ਦੇ। ਹਾਂ ਜੇ ਤੈਨੂੰ ਕਹਿਣਗੀਆਂ ਕਹਿ ਭੈਣੇ ਤੁਸੀਂ ਨਾ ਸਾਦੀਆਂ, ਕਿ ਜੇ ਸੱਦੀ ਤਾਂ ਆਈ ਤੀ।
ਨਹੀਂ ਅਗਲਾ ਕਹਿੰਦਾ ਹੀ ਹੁੰਦਾ, ਤੂੰ ਤਾਂ ਬਾਤੜਿਆ ਐ, ਤੈਨੂੰ ਵੀ ਨਹੀਂ ਸਰਦਾ ਹੈਗਾ। ਹੁਣ ਮੇਰੀ ਗੱਲ ਸੁਣ, ਆਪਾਂ ਨੂੰ ਤੁਰੇ ਜਾਂਦੇ ਨੂੰ ਕਹਿੰਦੇ ਚਾਹ ਪੀ ਕੇ ਜਾਈ ਭੈਣੇ, ਫਿਰ ਆਪਾਂ ਸਾਰੇ ਘਰਾਂ ਦੇ ਬੈਠ ਕੇ ਚਾਹ ਪੀ ਕੇ ਜਾਈਏ ਕੁੜੇ। ਉਹ ਤਾਂ ਅਗਲਾ ਰਾਜੀ ਰਾਮੇ ਮਾੜਾ ਮੋਟਾ ਕਰਦਾ ਹੀ ਹੁੰਦਾ।
ਨਹੀਂ ਚੱਲ ਕੋਈ ਨਾ ਭੈਣੇ, ਮੈਂ ਤਾਂ ਆਈ ਹੋਈ ਹਾਂ, ਮੇਰਾ ਕਾਹਦਾ ਸਰੀਕਾ, ਮੈਂ ਕਿਹੜਾ ਉਹਨਾਂ ਕੁਛ ਚੱਕ ਲਈ। ਜੇ ਉਹਨਾਂ ਧੱਕੇ ਨਾਲ ਘੁੱਟ ਚਾਹ ਦੀ ਪਲਾਤੀ ਤਾਂ ਪੀ ਆਈ, ਨਹੀਂ ਮੈਂ ਤਾਂ ਪੀਂਦੀ ਵੀ ਨਹੀਂ ਤੀ।
ਨਹੀਂ ਉਹ ਨਹੀਂ ਮੈਂ ਤਾਂ ਉਹੀ ਕਹਿਨੀ ਆ ਤੈਨੂੰ ਵੀ ਜੇ ਉਹਨਾਂ ਨੇ ਕਹਿ ਤਾ ਸੀ ਤੂੰ ਜਾ ਬੜੀ, ਐ ਨਹੀਂ ਜਾਈਦਾ ਹੁੰਦਾ ਕਿਸੇ ਦੇ। ਤੂੰ ਤਾਂ ਉਹ ਗੱਲ ਕਰਦੀ ਆ ਕਿ ਥੂ ਮਾਸੀ ਸਲਾਮ।
ਨਹੀਂ ਬਸ ਮੈਨੂੰ ਤੋਂ ਹੀ ਮੋਜ ਆਇਆ, ਮੈਨੂੰ ਕਹੀ ਗਈ ਮੈਂ ਬਾਗੀ, ਚੱਲ ਮੈਂ ਹੁਣ ਨਹੀਂ ਜਾਂਦੀ।
ਮਾਸੀ ਮਾਸੀ ਓਹੋ ਨੀ ਮਾਸੀ, ਮੈਂ ਤਾਂ ਤੈਨੂੰ ਬਹੁਤ ਟਾਈਮ ਦਾ ਲੱਭ ਰਿਹਾ।
ਵੇ ਮਰ ਜਾਣਿਆ।
ਇਹ ਤਾਂ ਤੇਰੇ ਤਾਏ ਚਾਚਿਆਂ ਦੇ ਸਾਰਿਆਂ ਦੇ ਗੇੜਾ ਦੇ ਆਈ, ਤੇਰੀ ਮਾਸੀ ਤੈਨੂੰ ਪਤਾ ਤਾਂ ਹੈ ਕਿਤੇ
ਵੇ ਮੈਂ ਤਾਂ ਊਂ ਡਰਾਤੀ ਤੀ ਤਾਂ।
ਓਹੋ ਨੀ ਉਹ ਮੈਂ ਤਾਂ ਮਾਸੀ ਤੈਨੂੰ ਉਧਰ ਸਾਰੇ ਗੇੜੇ ਦੇ ਆਵਾਂ, ਮਾਸੀ ਆਉਣ ਵਾਲੀ ਹੋਊਗੀ, ਮੈਂ ਤੇਰੇ ਰਾਹ ਡਿੱਕੀ ਜਾਨਾ।
ਖੜਨ ਵਾਲੀ ਐ ਇਹ।
ਨਾ ਤੁਹਾਡੇ ਨਾਲ ਵਰਤਦੇ ਨਹੀਂ ਉਹ, ਕਿਉਂ ਐ ਕਰਦੇ ਹੋ?
ਉਹ ਵਰਤਦੇ ਨੇ ਵਰਤਦੇ ਨੇ ਭਾਈ, ਤੂੰ ਇੱਥੇ ਰਿਸ਼ਤੇਦਾਰ ਨਹੀਂ ਐ, ਐ ਨਹੀਂ ਸੋਹਣੇ ਲੱਗਦੇ।
ਕੁਛ ਨਹੀਂ ਹੁੰਦਾ।
ਨੀ ਮਾਸੀ, ਮੇਰੇ ਵਾਸਤੇ ਕੁੜੀ ਦੇਖਿਆ ਹੀ?
ਨਹੀਂ ਚੱਲ। ਵੇ ਮੈਂ ਹੀ ਗਈ ਸੀ, ਮੈਂ ਕਿਹਾ ਤੇਰੀ ਜਿਹੜੀ ਤੁਹਾਡੇ ਚਾਚੇ ਤਾਏ ਦੀ ਨੂੰਹਾਂ ਨੇ, ਉਹਨਾਂ ਚ ਗੱਲਾਂ ਬਾਤਾਂ ਚ ਕੋਈ ਮੈਂ ਗਾਹਾਂ ਰਿਸ਼ਤੇਦਾਰੀ ਕੱਢੂੰਗੀ ਵੀ ਮੈਂ ਤੇਰੇ ਸਾਕ ਦੇਖਾਂ ਕੋਈ।
ਹਾਂ।
ਊਂ ਤਾਂ ਮੈਂ ਇੱਕ ਦੋ ਥਾਂ ਮੈਨੂੰ ਤਾਂ ਪਤਾ ਲਿਆ ਵੀ ਸਾਡੀ ਫਲਾਨੀ ਕੁਮਾਰੀ ਹੈ, ਧਮਕੀ ਕੁਮਾਰੀ ਹੈ, ਕਰਦੀਆਂ ਤੀਆਂ। ਮੈਂ ਐਂ ਫਿਰਦੀ ਆਂ ਵੀ ਕਿੱਥੋਂ ਤੁਹਾਡਾ ਕੰਮ ਬਣ ਜੇ।
ਲੈ ਦੇਖ ਲੈ, ਆਏ ਨੀ ਕੰਮ ਬਣਦੇ ਹੁੰਦੇ। ਕੋਈ ਨਾ, ਜਿੱਦੇ ਇਹਨਾਂ ਦੇ ਕਰਮਾਂ 'ਚ ਹੋਈ ਹੋ ਜਾਊਗਾ ਰਿਸ਼ਤਾ, ਬਾਹਲਾ ਫਿਕਰ ਨਾ ਕਰ ਭਾਈ। ਤੂੰ ਹਲ ਹਲ ਨਾ ਫਿਰਿਆ ਕਰ ਮੇਰੇ ਸਹੁਰੀ ਆ ਕੇ। ਸੁਣ ਕੇ ਗੱਲ, ਆਹੀ ਕੁਛ ਤਾਂ ਇਹ ਭਾਲਦੀ ਐ।
ਮਾਸੀ, ਕੁੜੀ ਸੋਹਣੀ ਜੀ ਦੇਖ ਲਈ।
ਵੀ ਸੋਹਣੀ ਦੇਖ ਬਲਾਈ ਦੁਖਦੀਆਂ ਨੇ ਵੀ ਘੁੱਟ ਦੇ।
ਦੇਖ ਆ, ਦੇਖ ਤਾਂ ਕੀ ਲੱਛਣ ਕਰਦੇ ਨੇ।
ਬੀਬੀ ਕੇਰਾ ਕੇਰਾ ਮਾਸੀ, ਮੇਰਾ ਤੂੰ ਰਿਸ਼ਤਾ ਕਰਾ ਦੇ, ਮੈਂ ਤਾਂ ਤੇਰੀਆਂ ਲੱਤਾਂ ਗੋਡੇ ਹੀ ਘੁੱਟਿਆ ਕਰੂ।
ਪਲੇਗ ਤੇ ਜਾਣਾ ਕਿਤੇ ਗੱਲ ਨਾ ਘੁੱਟਦੀ।
ਨਹੀਂ ਨਹੀਂ,
ਨਹੀਂ ਐ ਕਰਨੀ, ਐ ਨੂੰ ਤਾਂ ਗੋਦ ਹੀ ਪਵਾ ਲੈ ਕਲਾਸ਼ਣੇ ਨੂੰ, ਇਹ ਤਾਂ ਬਾਹਲਾ ਹੀ ਤਪਾਉਂਦਾ ਭਾਈ ਸਾਹਿਬ।
ਲੈ ਮੈਂ ਲੈ ਜੂਗੀ ਕੁੜੇ, ਐਡੀ ਕੀ ਗੱਲ ਹੈਗੀ।
ਲੈ ਜਾ,
ਹੋਰ ਮਾਸੀ, ਮੈਂ ਤੇਰੀ ਇਹੀ ਸੇਵਾ ਕਰਿਆ ਕਰੂ।
ਹਾਂ
ਆ ਦੋ ਹੈਗੇ ਨੇ ਮੇਰੇ ਕੋਲੇ।
ਓਏ
ਸੁਣ ਗਈ ਗੱਲ? ਨਾਲੇ ਜੇ ਅੱਡੋ ਪਾਟੀ ਹੋ ਗਏ ਤਾਂ ਕੰਮ ਲੱਗ ਜਾਣਗੇ, ਨਹੀਂ ਇਹ ਤਾਂ ਫਿਰ ਘੁੱਗੀਆਂ ਦੇ ਜੋੜੇ ਵਾਂਗੂ ਨਾ ਇਕੱਠੇ ਹੀ ਫਿਰਦੇ ਰਹਿੰਦੇ ਨੇ। ਸਲਾਹ ਕਰਕੇ ਦਾਤਣ ਕਰ ਲਈ, ਕਲਪ ਕਰ ਲਈ, ਐ ਬਿਨਾਂ ਮਤਲਬ ਤੋਂ ਮੇਕਅਪ ਕਰਦੇ ਫਿਰਦੇ ਰਹਿੰਦੇ ਨੇ। ਇਹ ਤਾਂ ਜਮੇ ਹੀ ਸਾਡੇ ਵਾਲੇ ਤਾਂ ਬਸ ਸਰੇ ਹੀ ਪਿਆ, ਕੀ ਕਹਾਂ ਕੀ ਛੱਡਾਂ ਇਹਨਾਂ ਨੂੰ।
ਬੀਬੀ, ਆਏਗਾ ਤੂੰ ਕਰਦੀ ਹੁੰਨੀ ਆ ਤੂੰ?
ਵੇ ਮੈਂ ਐਂ ਕਹਿਣੀ ਆ, ਜੇ ਰਿਸ਼ਤਾ ਹੋਣਾ ਹੋਏ ਤਾਂ ਵੀ ਨਹੀਂ ਹੋਣਾ।
ਓ ਬੇਬੇ, ਓ
ਲੈ ਆ
ਲੈ ਇੱਕ ਆ ਗਿਆ।
ਬੇਬੇ, ਓ ਮਾਸੀ,
ਚੱਕ, ਆ ਗਿਆ ਸੰਧਾਰਾ, ਆ ਗਿਆ ਸੰਧਾਰਾ। ਇਹਦਾ ਕੱਚ
ਨਹੀਂ ਤਾਂ ਪਾਲੀ ਆਏ ਨੇ, ਜੇ ਇਹਨਾਂ ਨੂੰ ਵੀ ਅਕਲ ਦਿੱਤੀ
ਬੇਬੇ,
ਇਹਦਾ ਕੱਚ ਨਹੀਂ ਵੇ
ਹੁੰਦੀ ਫੇਰ ਕਾਹਨੂੰ ਐ ਕਰਦੇ।
ਓਏ ਬੇਬੇ,
ਜਾਣਿਓ, ਜੇ ਵਿਆਹ ਵੂ ਕਰਾਉਣਾ ਡੱਕਾ ਕੰਮ ਦਾ ਤੋੜ ਲਿਆ ਕਰੋ ਕੋਈ।
ਨੀ ਬੇਬੇ, ਗੱਲ ਸੁਣ ਮੇਰੀ, ਮੈਨੂੰ ਐਂ ਦੱਸ, ਇਹਨੇ ਕੋਈ ਆ ਕੇ ਕੰਨ ਤੇ ਨਹੀਂ ਭਰੇ ਮਾਸੀ ਦੇ?
ਹਾਂ, ਕੋਈ ਗੱਲ ਨਹੀਂ ਭਰੇ ਇਹਨੇ, ਹਜੇ ਤਾਂ ਮੈਂ ਬੈਠੀ ਆ, ਕੰਨ ਭਰ ਲੱਗਿਆ ਵੀ ਇਹ ਮਿੰਟ ਮਾਰਦਾ ਹੈਗਾ। ਆਹੀ ਜੀ ਤੇਰੀ ਮਾਸੀ ਹੈ, ਇਹ ਹੱਥ ਤੇ ਚੜ ਜਾਂਦੀ ਆ।
ਮਾਸੀ ਤੈਨੂੰ ਕੁਝ ਕਿਹਾ ਤੇ ਨਹੀਂ ਨੇ?
ਮੈਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੀ, ਮੈਂ ਬਹੁਤ ਫਿਰੀ ਤੁਰੀ ਤੀਵੀਂ ਆ, ਮੈਂ ਆਪਦੀ ਮਰਜ਼ੀ ਕਰਦੀ ਹੁੰਨੀ ਆ।
ਨਾਲੇ ਹੁਣ ਰਿਸ਼ਤਾ ਕਰਾਉਣਗੇ, ਦੋ ਕੁੜੀਆਂ ਲੱਭੀ।
ਵੇ ਫਿਕਰ ਕਾਹਦਾ ਕਰਦਾ ਤੂੰ? ਆਹ ਤੈਨੂੰ ਵੀ ਕਰਾਵਾਂਗੀ।
ਉਹ ਦੇਖ ਲੈ ਬੀਬੀ ਕਿਵੇਂ ਮਾਰਦਾ ਸੈਨਾ ਉਹਨੂੰ।
ਵੇ ਤੁਸੀਂ ਟੀਕ ਜਾ ਕਰੋ
ਓਏ ਮੈਂ ਵੀ ਤੇਰਾ ਮੁੰਡਾ ਹੀ ਆਂਗਾ, ਦੱਸਣ।
ਵੇ ਫਿਰ ਮੈਂ ਕਿ
ਤੂੰ ਮੇਰੇ ਮਗਰੇ ਆ ਜਾਣਾ,
ਵੇ ਜੇ ਤੁਸੀਂ ਐਂ ਕਰੀ ਗਏ ਫੇਰ ਤਾਂ ਤੁਹਾਨੂੰ ਪੁੱਤ ਤਾਂ ਬੱਕਰੀ ਵੀ ਨਹੀਂ ਮਿਲਣੀ। ਹਾਂ
ਲੈ ਜਿਹੜਾ ਦੇਖ ਕੇ ਮੈਂ ਬਾਂਦਰਾਂ
ਮਾਸੀ ਐਂ ਨਾ ਕਹਿ ਤੂੰ।
ਹੋਰ
ਮੇਰੇ ਮਗਰੇ ਆ ਜਾਂਦਾ ਮਾਸੀ ਉਹਦੀ ਇਹ।
ਐ ਨਾ ਕਰਿਆ ਕਰੋ।
ਕੋੜੇ ਵੀਰ, ਤੂੰ ਤਾਂ ਕਰ ਲੈਣਾ ਨਾ ਗੱਲਾਂ। ਸੁਣ ਗਈ ਗੱਲ? ਆ ਮੇਰੇ ਤਾਂ ਤੌਲਾ ਧੋਣ ਵਾਲਾ ਪਿਆ, ਮੈਂ ਤੌਲਾ ਧੋਇਆ ਮੈਂ ਫਿਰ ਲੱਸੀ ਖੱਟੀ ਹੋ ਜਾ, ਲੱਸੀ ਖੱਟੀ ਹੋ ਜਾਂਦੀ।
ਹਾਂ ਧੋ ਲਾ ਕੁੜੇ, ਉਹ ਨਾਲੇ ਐ ਕਰੀ ਲੱਸੀ ਉਧਰ ਬਲਦ ਨੂੰ ਪਾ ਦੀ।
ਆਹੋ ਪਾਇਆ ਹੂੰ ਤੈਨੂੰ ਬਾਅਦ ਦਾ ਬੜਾ ਸਾਡੇ ਨਾਲ ਮੋਹ ਆਉਣ ਲੱਗ ਪਿਆ।
ਲੈ ਬੀਬੀ, ਮੈਂ ਵੀ ਮਾਸੀ ਨਾਲ ਗੱਲ ਕਰਨਾ, ਚੰਗਾ।
ਆਹੋ ਆਏ
ਮਾਸੀ, ਬਾਹਲੀ ਲੱਤਾਂ ਕੁੱਟੀਆਂ ਤੇਰੀਆਂ, ਕੀ ਗੱਲ ਇਹ?
ਵੇ ਤਾਂ ਬਲਾਈ ਸਿਆਣਾ ਮੇਰੇ ਭਾਣਜਾ।
ਕਿਉਂ ਮੈਂ?
ਤੂੰ ਵੀ ਸਿਆਣਾ, ਤੂੰ ਇੱਧਰਲੀ ਘੁੱਟ ਦੇ ਲੈ, ਮੈਂ ਕਿਹੜਾ ਕਹਿਨੀ ਵੀ ਤੂੰ ਬੌਲਾ।
ਮਾਸੀ ਬਾਹਲੀ ਥੱਕੀ ਲੱਗਦੀ ਆ ਮੈਨੂੰ ਤੂੰ।
ਹੋਰ ਪੁੱਛਣਾ ਵੇ,
ਮਾਸੀ
ਉਹ ਲੱਤਾਂ ਹੀ ਬਹੁਤ ਕਿਹੜੀਆਂ ਨੇ ਮਾਸੀ ਤੇਰੀਆਂ, ਭੱਜ ਕੇ ਹੀ ਲੱਗਦੀ ਆ ਮੈਨੂੰ ਤੂੰ।
ਮੈਂ ਥੋੜੇ ਤਾਏ ਕੇ ਗਈ, ਥੋੜੇ ਤਾਏ ਕੇ ਗਈ ਸੀ ਉਧਰ ਮੈਂ, ਨਾਲ ਚਾਚੇ ਕੇ, ਉਹਨੇ ਸਾਰੀਆਂ ਨੇ ਗੱਲਾਂ ਕਰਕੇ ਉਹਨਾਂ ਤੋਂ ਉੱਗਾ ਸੁੱਗਾ ਲੈ ਕੇ ਆਈਆਂ ਵੀ ਜਿਹੜੀ ਤੁਹਾਡੀ ਭਰਜਾਈਆਂ ਨੇ ਉਧਰ ਚਾਚੇ ਤਾਏ ਨੂੰ ਆ, ਉਹਨਾਂ ਨੂੰ ਮੈਂ ਪੁੱਛ ਕੇ ਆਈਆਂ ਵੀ ਤੁਹਾਡੇ ਕੁੜੀਆਂ ਹੈਗੀਆਂ ਗਾਂ ਚਾਚੇ ਤਾਏ ਨੇ, ਔਰ ਉੱਥੋਂ ਤੁਹਾਨੂੰ ਲਿਆਉਂਗੀ ਕੋਈ ਸਾਕ ਮੈਂ।
ਅੱਛਾ ਤੂੰ ਸੌਂ ਖਾ ਮਾਸੀ।
ਹੋਰ
ਮਾਸੀ
ਮਾਸੀ ਕੁੜੀ ਵਧੀਆ ਲੱਭੀ,
ਹੋਰ ਵੇ ਤੁਹਾਡੇ ਝੋਲੇ 'ਚ ਕੀ ਹੈ, ਪਹਿਲਾਂ ਮੈਨੂੰ ਐਂ ਦੱਸੋ।
ਉਹ ਤੇ ਤੇਰੇ ਵਾਸਤੇ
ਇਹ ਨਾ ਕਿਤੇ ਕਹਿ ਦੀ ਕਿਸੇ ਨੂੰ ਝੋਲੇ 'ਚ।
ਆ ਤੇਰੇ ਵਾਲੇ 'ਚ।
ਉਹ ਇਹ ਨਾ ਮਾਸੀ ਬੋਲ ਤੂੰ, ਤੂੰ ਕੁੜੀਆਂ ਲੱਭ ਸੋਹਣੀ, ਇਹ ਫੇਰ ਦੱਸਾਂਗੇ ਤੈਨੂੰ।
ਇਹ ਤਾਂ ਫੇਰ ਦੱਸਾਂਗੇ ਤੈਨੂੰ ਕੀ ਹੈ ਝੋਲੇ 'ਚ।
ਹਾਂ ਇਹ ਤਾਂ
ਅੱਛਾ, ਜਿੱਦੇ ਮੈਂ ਰਿਸ਼ਤਾ ਕਰਾਤਾ ਉਹਦੇ ਕੱਢ ਕੇ ਦੇਵਾਂਗੇ,
ਉਦੋਂ ਮਾਸੀ ਤੈਨੂੰ ਦੱਸਾਂਗੇ ਕੀ ਹੈ ਚ।
ਹਾਂ ਇਹ ਤਾਂ ਅਸੀਂ ਰਾਤ ਨੂੰ ਨਹੀਂ, ਕੋਈ ਨਾ ਤੂੰ ਐਂ ਸਮਝ ਲੈ, ਤੂੰ ਐਂ
ਮੇਰੇ ਵਾਸਤੇ ਆ ਸਾਰਾ ਕੁਛ।
ਉਹ ਮਾਸੀ ਇਹ 'ਚ ਇੰਨਾ ਮਹਿੰਗਾ ਸਮਾਨ ਆ ਨਾ, ਬਸ ਤੈਨੂੰ ਕੀ
ਦੱਸ ਦੇ।
ਚੰਗਾ ਵੇ, ਮੈਂ ਚੰਗਾ ਜਾਣੀ ਆ ਹੁਣ,
ਮਾਸੀ ਐਂ ਕਰੀ, ਇਹਦੇ ਵਾਸਤੇ ਪੱਕੜ ਜੀ ਲੱਭ ਲਈ।
ਕੋਈ ਨਾ ਆਹੋ ਲੱਭ ਦੂੰ।
ਕੀ ਕਿਹਾ ਮਾਸੀ ਨੇ?
ਇਹ ਤਾਂ ਐਂ ਕਹਿੰਦਾ, ਕਹਿੰਦਾ ਇਹਦੇ ਵਾਸਤੇ ਸੋਹਣੀ ਲੱਭਦੀ, ਮੇਰੇ ਵਾਸਤੇ ਮੈਂ ਮਾੜੀ ਲੱਭਦੀ।
ਐ ਤਾਂ ਮੇਰਾ
ਆ ਫੜ ਵੇ, ਆ ਉਹਨਾਂ ਦੇ ਕੁੰਡੇ ਕਾ ਫੜਾਇਆ
ਹੋਰ
ਕਿਹਦਾ ਬੇਬੇ ਇਹ?
ਕੁੰਡੇ ਕਾ, ਇਹਨੂੰ ਵੀ ਝੋਲੇ 'ਚ ਨਾ ਪਾ ਲਈ, ਜਿਹੜੀ ਕੋਈ ਚੀਜ਼ ਹੁੰਦੀ ਆ ਝੋਲੇ 'ਚ ਉੱਥੇ ਹੁੰਦੀ ਆ ਭੈਣੇ ਚਾਬੀ ਸੀ।
ਉਹ ਵਗ ਜਾ ਵਗ ਜਾ,
ਚੱਲ ਮਾਸੀ ਮੈਂ ਆਉਣਾ।
ਵੀ ਐਂ ਕਰ ਆ ਤੂੰ, ਉਹਨਾਂ ਦਾ ਝੁੱਗਾ ਰਹਿ ਗਿਆ ਤੀਰੇ
ਲੰਘ ਜਾ ਲੰਘ ਜਾ ਲੰਘ ਜਾ।
ਮੈਂ ਆਹ ਪਿੱਛੇ ਕਾ ਫੜਾਇਆ।
ਨਾ ਆ ਇਹਨੂੰ ਪੇ ਵੀ ਆ ਪਿਰਥੀ ਕੇ ਤੂੰ ਝੁੱਗਾ, ਇਹ ਪਿਰਥੀ ਕੇ ਤੇ ਇਹ ਵਗ ਜੂਗਾ, ਅੱਡ ਘਰ ਹੈਗਾ, ਜਾਂ ਪਿਰਥੀ ਕੇ ਝੁੱਗਾ ਫੜਾਇਆ ਜਾ ਕੇ।
ਆ
ਚੰਗਾ ਚੰਗਾ ਆ ਜਾ।
ਐਂ ਕਰੀ ਮਾਸੀ, ਇਹਦੇ ਵਾਸਤੇ ਤਾਂ ਕੋਈ ਉਹੀ ਲੱਭ ਨਹੀਂ ਪੱਕੜ ਜੀ ਮੈਨੂੰ।
ਹੋਰ ਪਤਾ ਨਹੀਂ ਉਹਨਾਂ ਦਾ ਹਵਾ ਚੁੜ ਕੇ ਆ ਗਿਆ, ਪਤਾ ਨਹੀਂ ਕਿਵੇਂ ਕਿਵੇਂ ਰਹਿ ਗਿਆ ਤੇ ਕੁੜੇ ਇਹ।
ਚੱਲ ਮਾਸੀ ਫਿਰ ਮੈਂ ਫੜਾ ਜਾਵਾਂ।
ਚੰਗਾ
ਹਾਂ ਠੀਕ ਆ, ਬਹਿ ਜਾ ਨੇ ਬੀਬੀ ਨਾਲ ਕਰ ਗੱਲਬਾਤ, ਠੀਕ ਆ।
ਚੰਗਾ।
ਆ ਵੀ ਲੱਗਣ ਵਾਲੇ ਪਏ ਨੇ ਕੱਪੜੇ। ਹੁਣ ਸਿਰ ਕਾਹਤੋਂ ਫੜ ਲਿਆ ਫੇਰ? ਹੁਣ ਕਰ ਲੈਂਦੀ ਗੱਲਾਂ।
ਨਹੀਂ ਪੁੱਛਣਾ, ਮੇਰੇ ਤਾਂ ਭੈਣੇ ਪੁੜਪੜੀਆਂ ਦੁਖਣ ਲਾਤੀਆਂ ਇਹਨਾਂ ਨੇ।
ਜੇ ਪੁੜਪੜੀਆਂ ਹਟਾਉਣੀਆਂ ਨੇ ਕੰਜਰਾਂ ਦਾ ਵਿਆਹ ਕਰਦੇ।
ਫਿਰ ਮੈਂ ਜਾਵਾਂ ਕਿਸੇ ਪਾਸੇ?
ਕਿਸੇ ਪਾਸੇ ਕਿੱਧਰ ਉੱਜੜੇਂਗੀ ਤੂੰ? ਰਿਸ਼ਤਾ ਕੋਈ ਭਾਲਿਆ ਹੈ ਜਾਂ ਜਿਹੜਾ ਅਹ, ਦਿਨਾਂ 'ਚ ਚੁੰਨੀ ਚੜਾਵਾ ਕਰ ਦੇਣਾ। ਨਹੀਂ ਮੇਰਾ ਵੀ ਖਹਿੜਾ ਛੁੱਟ ਜਿਆ, ਗੰਦੀ ਲਾਦ ਨੇ ਮੈਨੂੰ ਤਾਂ ਤਪਾਇਆ ਪਿਆ। ਹੁਣ ਐ ਨਹੀਂ ਪਤਾ ਤੋਰਿਆ ਤਾਂ ਉਹ ਫੜਾਉਣਾ ਪੰਪ, ਐ ਨਹੀਂ ਪਤਾ ਕਿੱਧਰ ਨੂੰ ਲੰਘ ਜੇ।
ਬੂ ਨਹੀਂ ਚੰਗਾ, ਮੈਂ ਬਿੰਦ ਅੰਦਰ ਆਰਾਮ ਕਰਦੀ ਹਾਂ।
ਆਹੋ
ਆਏ ਹਾਏ,
ਕਰ ਲੈ ਰਾਮ।
ਉੱਪਰ ਜਾ ਕੇ ਯੋਗਾ ਕਰਦੀ ਆ। ਓਹੋ, ਕਿਤੇ ਮਾਸੀ ਵੀ ਨਾ ਉੱਠ ਜੇ। ਏ, ਬਚਾ ਕੇ ਜੇ ਲੈ ਜਾਨੀ ਆ, ਇਹਨੇ ਤਾਂ ਕਰਨ ਵੀ ਨਹੀਂ ਦੇਣਾ ਯੋਗਾ।
ਨਹੀਂ ਇਹ ਗੱਦਾ ਲਈ ਜਾਂਦੀ ਹੈ ਕੁੜੇ ਤਾਹਾਂ, ਇੰਨੀ ਧੁੱਪ ਚ ਤਾਹਾਂ ਪਊਗੀ ਇਹ। ਬੂ ਨਹੀਂ ਪਤਾ ਤਾਂ ਕਰਾਂ ਕੁੜੇ ਕੀ ਕਰਦੀ ਆ। ਨਹੀਂ ਚੱਲ ਦੇਖਦੀ ਆ, ਮਾੜਾ ਜਿਹਾ ਖੜ ਜਾ ਕੁੜੇ। ਹਾਏ ਹਾਏ, ਮਾੜਾ ਜੀ ਤੂੰ ਹੀ ਸਿੱਧੀ ਕਰ ਲਾ।
ਹਾਏ ਹਾਏ, ਨੀ ਕਿੱਥੇ ਚੈਨ ਆਉਂਦੀ ਐ, ਦੇਖ ਕੇ ਤਾਂ ਆਵਾਂ ਵੀ ਕੀ ਕਰਦੀ ਐ। ਹਾਏ ਹਾਏ, ਇੱਕ ਤੈਨੂੰ ਕੁੱਤੇ ਦੀ ਤੂੰ ਹੀ ਵੀ ਦੁਖੀ ਜਾਂਦੀ ਐ, ਗੋਡੇ ਵੀ ਦੁਖੀ ਜਾਂਦੇ ਨੇ, ਮੈਂ ਤਾਂ ਦੁਖੀ ਹੋ ਗਈ। ਹਾਏ ਹਾਏ ਹਾਏ, ਬੂ ਕਿੰਨੇ ਦਿਨ ਹੋ ਗਏ ਪੌੜੀਆਂ ਚੜੀ ਨਹੀਂ ਕਦੇ, ਦੇਖਾਂ ਕੁੜੇ। ਬੂ ਕੁੱਤੇ ਦੀ ਇਹ ਕਿਵੇਂ ਸਾਜ ਤਹਾਂ ਚਾਹਾਂ ਜੇ ਨੂੰ ਕਰੀ ਜਾਂਦੀ ਐ। ਬੂ ਲੈ, ਨੀ ਇਹ ਕੀ ਕਰੀ ਜਾਂਦੇ ਨੇ ਕੁੱਤੇ ਦੀ ਲੈ। ਨੀ ਬੂ, ਨੀ ਮੈਨੂੰ ਤਾਂ ਲੱਗਦਾ ਇਹਨੂੰ ਕੋਈ ਕਾਸਰ ਕੁਸਰ ਹੋ ਗਈ। ਨੀ ਕੀ ਹੋ ਗਿਆ ਤੈਨੂੰ?
ਮਾਸੀ ਤੂੰ ਕੀ ਕਰਨਾ ਹੀ ਇੱਥੇ? ਮੈਂ ਤਾਂ ਯੋਗਾ ਕਰਦੀ ਆ।
ਬੂਨ ਪੁੱਤਿਆਂ ਦੀ ਤੇਰਾ ਬੇੜਾ ਬਹਿ ਜੇ ਤੇਰਾ, ਨੀ ਚੰਗਾ ਭਲਾ ਤੇਰਾ ਬੰਦਾ ਹੈ, ਤੂੰ ਜੋਗਾ ਕਰਦੀ ਐ। ਬੂ ਨੀ ਮੈਂ ਤਾਂ ਜਾਣਨੀ ਆ, ਮੈਂ ਦੱਸਦੀ ਆ ਜਾ ਕੇ ਸਾਰਾ ਕੁਝ ਮੇਰੀ ਭੈਣ ਨੂੰ। ਬੂ ਤੈਨੂੰ ਸ਼ਰਮ ਨਹੀਂ ਆਉਂਦੀ, ਕਿੱਥੋਂ ਗਏ ਘਰ ਦੀ ਆ ਗਈ ਸਾਡੇ।
ਹਾਏ ਓ ਰੱਬਾ, ਉਹ ਇਹਨਾਂ ਨੂੰ ਅਨਪੜ੍ਹਾਂ ਨੂੰ ਟੋਲੇ ਨੂੰ ਐ ਵੀ ਨਹੀਂ ਪਤਾ ਹੈਗਾ ਵੀ ਯੋਗਾ ਕਰਨਾ ਕੀ ਹੁੰਦਾ। ਦੱਸ ਹੁਣ ਪਤਾ ਨਹੀਂ ਕੀ ਬਖੇੜਾ ਪਾਊਗੀ ਜਾ ਕੇ, ਕਿਵੇਂ ਗਦੜ ਗਦੜ ਉਤਰੀ ਹੈਗੀ। ਹੂੰ ਕਹਿ ਦੂ ਮੇਰੀਆਂ ਲੱਤਾਂ ਦੁਖਦੀਆਂ ਨੇ, ਮੇਰੀਆਂ ਬਾਹਾਂ ਦੁਖਦੀਆਂ ਨੇ। ਚੱਲ ਮੈਂ ਕੀ ਲੈਣਾ, ਆਪਾਂ ਤਾਂ ਆਪਦਾ ਕੰਮ ਕਰੀਏ। ਸਾਰਾ ਮੋਸ਼ਨ ਹੀ ਖਰਾਬ ਕਰਤਾ ਮੇਰਾ ਤਾਂ ਯੋਗਾ ਕਰਨ ਦਾ, ਹੁਣ ਉਹ ਗੱਲ ਹੀ ਨਹੀਂ ਬਣ ਰਹੀ ਹੈਗੀ। ਦੱਸ ਸਹੀ ਗੱਲ ਹੈ, ਜੇ ਕੋਈ ਬੰਦਾ ਕੰਮ ਕਰਦਾ ਹੁੰਦਾ, ਜੇ ਉਹਨੂੰ ਕੋਈ ਆ ਕੇ ਟੋਕ ਦੇ ਨਾ, ਸੱਤਿਆਨਾਸ਼ ਹੋ ਜਾਂਦਾ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਮੈਂ ਇੱਥੇ ਧੁੱਪੇ ਯੋਗਾ ਕਰਨ ਕਾਹਤੋਂ ਆਈ ਹੈਗੀ? ਆਪਦੇ ਕਮਰੇ 'ਚ ਬੈਠ ਕੇ ਵੀ ਕਰ ਸਕਦੀ ਸੀਗੀ। ਮੇਰਾ ਵੀ ਦਿਮਾਗ ਹੀ ਬਸ ਡੈੱਡ ਹੋਇਆ ਪਿਆ ਹੈਗਾ। ਕਿਹੜੇ ਯੋਗੇ ਰਹਿ ਗਏ ਹੁਣ। ਯੋਗਾ ਤਾਂ ਮੈਂ ਉਦੋਂ ਕਰਦੀ ਹੁੰਦੀ ਸੀ ਜਦੋਂ ਮੈਂ ਕੁਮਾਰੀ ਹੁੰਦੀ ਸੀ, ਐਂ ਟੌਰ ਨਾਲ ਬੈਠ ਕੇ ਯੋਗਾ ਕਰੀਦਾ ਸੀਗਾ। ਜਿੱਦੇ ਦਾ ਮੇਰਾ ਇੱਥੇ ਵਿਆਹ ਹੋਇਆ ਉਦੋਂ ਦਾ ਤਾਂ ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਜਾਂਦਾ। ਕਰਨਾ ਮੈਂ ਕੁਛ ਹੁੰਦਾ, ਕਰ ਕੁਛ ਜਾਨੀ ਆ, ਕਹਿਣਾ ਕੁਛ ਹੋਰ ਹੁੰਦਾ, ਕਹਿ ਕੁਛ ਹੋਰ ਜਾਨੀ ਆ। ਚੱਲ ਆਣ ਦੇ ਇਹਨਾਂ ਨੂੰ, ਜਦੋਂ ਵੀ ਇਹ ਆਉਣਗੇ ਆਪਦੀ ਜੌਬ ਤੋਂ, ਕਹਿਣੀ ਆ ਇਹਨਾਂ ਨੂੰ ਵੀ ਮੈਨੂੰ ਮਾੜਾ ਮੋਟਾ ਡਾਕਟਰ ਨੂੰ ਦਿਖਾਓ, ਕਿਸੇ ਨੂੰ ਦਵਾਈ ਦਵਾਈ ਲੈਣੇ ਆਗੇ। ਕਿਤੇ ਉਹੀ ਤਾਂ ਨਹੀਂ ਮੈਨੂੰ ਕੱਲੀ ਦਾ ਐਨ ਕਰਕੇ ਡਿਪਰੈਸ਼ਨ ਹੋ ਗਿਆ। ਕਿ ਇਹਨਾਂ ਦੇ ਛੜਿਆਂ ਨੇ ਵੀ ਮੈਨੂੰ ਬੜਾ ਤਪਾਇਆ ਹੋਇਆਗਾ। ਕਦੇ ਉਹ ਕਹਿ ਦੂ ਭਾਬੀ ਵਿਆਹ ਕਰਾ ਦੇ ਮੇਰਾ, ਕਦੇ ਉਹ ਕਹਿ ਦੂ। ਦੱਸ ਭਾਬੀ ਨੇ ਗਾਹਾਂ ਇੱਥੇ ਬਹੂਆਂ ਦੀ ਫੈਕਟਰੀ ਲਾ ਰੱਖੀ ਹੈ ਵੀ ਭਾਈ ਤੁਹਾਨੂੰ ਉਹ ਚੋਂ ਕੱਢ ਕੱਢ ਕੇ ਦੇ ਦੇ। ਹੁਣ ਮੈਂ ਕੀ ਕਰਾਂ? ਚੱਲ ਬਿੰਦ ਕ ਧੁੱਪੇ ਪਾਈ ਜਾਨੀ ਆ, ਹੋਰ ਤਾਂ ਕੀ ਹੈ, ਯੋਗਾ ਕਿਹੜਾ ਹੋਊਗਾ ਹੁਣ।
ਵਾਹਿਗੁਰੂ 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 ਵਾਹਿਗੁਰੂ।
ਨਹੀਂ ਮੇਰੀ ਭੈਣ ਨੇ ਜਮੀ ਅੱਖਾਂ ਹੀ ਮੀਚ ਰੱਖੀਆਂ ਨੇ। ਦੇਖੀ ਅਹੀ ਜੇ ਨੂੰਹਾਂ ਤਾਂ ਹੋਰਾਂ ਦੇ ਵੀ ਦੇਖੀਆਂ ਨੇ, ਅਹੀ ਜਿਹੀ ਨੂੰਹ ਤਾਂ ਕਿਸੇ ਦੇ ਨਹੀਂ ਦੇਖੀ ਨੀ ਪੁੱਤੇ ਦੀ। ਨੀ ਭੈਣੇ, ਨੀ ਕਿਰਨਾ, ਨੀ ਪੁੱਤੀ ਦੇ ਤਾਂ ਲੁੱਟੀ ਗਈ, ਪੱਟੀ ਗਈ, ਜਮੀ ਬਰਬਾਦ ਹੋ ਗਈ ਤੂੰ ਤਾਂ।
ਵਾਹ। ਹੈ ਕੀ ਹੋ ਗਿਆ?
ਆਹੋ ਹੋਣਾ ਕੀਤੀ ਨੀ ਪੁੱਤ, ਤੇਰੀ ਨੂੰਹ ਤਾਂ ਕਿਸੇ ਕੰਮ ਦੀ ਨਹੀਂ ਹੈਗੀ। ਮੈਂ ਤਾਂ ਇਹ ਸਮਝਦੀ ਸੀ ਮਿਸਕ ਮਿੰਨੀ ਜੀ ਵੀ ਸਾਊ ਆ, ਨਹੀਂ ਇਹ ਤਾਂ ਐਡਾ ਐਡਾ ਢੀਕਰਾ ਮੇਰੇ ਸਿਰ ਤੇ ਭੰਨਤਾ, ਮੈਂ ਤਾਂ ਹੈਰਾਨ ਰਹਿ ਗਈ।
ਸਿਰ ਤੇ ਡੀਕਰਾ ਭੰਨਤਾ?
ਨੀ ਠੀਕਰੇ ਵਰਗਾ ਠੀਕਰਾ ਨਪੁੱਤੀ ਦੀ, ਹੁਣ ਤਾਂ ਜਮੀ ਪੜਾਕਾ ਹੀ ਪਾਤਾ। ਮੈਂ ਤਾਂ ਖੱਕੀ ਪੱਕੀ ਰਹਿ ਗਈ ਸੁਣ ਕੇ ਉਹ ਤੋਂ। ਹਾਂ, ਹੁਣ ਤਾਂ ਜੋਗਾ ਕਰ ਲਿਆ।
ਜੋਗਾ ਕਰ ਲਿਆ? ਨੀ ਜੋਗੇ ਨਾਂ ਦਾ ਤਾਂ ਸਾਡੇ ਪਿੰਡ 'ਚ ਬੰਦਾ ਨਹੀਂ ਹੈਗਾ, ਤੂੰ ਕਹਿੰਦੀ ਤੇਰੀ ਨੂੰਹ ਨੇ ਜੋਗਾ ਕਰ ਲਿਆ। ਆ ਤੂੰ ਕੀ ਕਹੀ ਜਾਨੀ ਐ? ਤੇਰਾ ਦਿਮਾਗ ਸੈਂਟਰ 'ਚ ਵੀ ਐ?
ਤੇਰਾ ਦਿਮਾਗ ਤਾਂ ਜਮਾ ਐ ਪੂਰਾ ਸੈਂਟਰ 'ਚ ਹੈ, ਪਰ ਤੂੰ ਆਪਦਾ ਦਿਮਾਗ ਠੀਕ ਕਰ। ਆਹ ਕੋਠੇ ਤੇ ਜਾ ਕੇ ਆਪ ਹੀ ਦੇਖ ਲੈ, ਆ ਜਾ। ਹਾਂ।
ਨੀ ਊਈਂ ਨਾ ਪੁੱਠੀ ਸਿੱਧੀ ਭਕਾਈ ਮਾਰਦੀ, ਕਿਤੇ ਸਾਡੇ ਘਰ 'ਚ ਪਾੜ ਪਵਾ ਦੇ। ਅਗਲੀ ਪਹਿਲਾਂ ਹੀ ਔਖੀ ਆ, ਦੋ ਮੇਰੇ ਪੁੱਤ ਕੁਮਾਰੇ ਨੇ, ਰੋਟੀ ਦੇਣੀ ਬਹੁਤ ਔਖੀ ਹੈਗੀ। ਨਾਲੇ ਨਾ ਕਿਤੇ ਹੋਰ ਕੰਧ ਕੱਢ ਕੇ ਬਹਿ ਜੇ, ਨਵਾਂ ਸਿਆਪਾ ਨਾ ਛੇੜ ਜੀ ਮੈਨੂੰ। ਆਈ ਤਾਂ ਹੈਗੀ ਆ ਚਾਰ ਦਿਨ।
ਨਹੀਂ ਮੈਂ ਕਿਉਂ ਕਹੂੰਗੀ, ਮੇਰਾ ਕੀ ਗਾਂ ਜੋਗਾ ਮਾਸੀ ਦਾ ਪੁੱਤ ਲੱਗਦਾ, ਪਲੇਗ ਦੇ ਜਾਵੇ ਜੋਗਾ। ਆ ਜਾ, ਤੈਨੂੰ ਤੂੰ ਜੋਗੇ ਨੂੰ ਕਹਿੰਦੀ ਆ, ਮੈਨੂੰ ਨਹੀਂ ਪਤਾ ਕਿਹੜਾ ਜੋਗਾ।
ਸਾਡੀ ਨੂੰਹ ਤਾਂ ਕਦੇ ਦੇਲ ਹੀ ਨਹੀਂ ਟੱਪੀ, ਤੂੰ ਗੱਲਾਂ ਕਈਆਂ ਜਿਹੀਆਂ ਕਰਦੀ ਐ।
ਆ ਜਾ, ਆ ਜਾ,
ਹੈ ਜੇ ਮੇਰੇ ਪੁੱਤ ਨੂੰ ਪਤਾ ਲੱਗ ਗਿਆ, ਵੱਢ ਕੇ ਸੁੱਕਣੀ ਪਾ ਦੂ ਉਹ।
ਆ ਜਾ, ਆ ਜਾ, ਆ ਜਾ, ਆ ਜਾ ਪੁੱਤੇ ਦੀ।
ਹਟ ਜਾ, ਘੜੀਸੀ ਕਿਉਂ ਜਾਨੀ ਊਂ ਨਾ ਮੇਰੇ ਗੋਡੇ ਤੋੜਦੀ ਇੱਥੇ ਸਿੱਟ ਕੇ। ਇੱਕ ਆਹ ਪੰਗਾ ਕਰਤਾ ਲਵਾ ਕੇ ਤਲਸਣਾ ਜਾਂ ਫਰਸ਼।
ਨਹੀਂ ਨਹੀਂ ਮੈਨੂੰ ਤਾਂ ਸੱਤੀ ਕੱਪੜੀਆਂ ਅੱਗ ਲੱਗ ਗਈ ਆ ਸੁਣ ਕੇ।
ਤੈਨੂੰ ਤਾਂ ਅੱਗ ਲੱਗੀ ਸੀ, ਮੈਨੂੰ ਵੀ ਲਾਤੀ ਤਾਂ ਕੰਜਰੀਏ। ਪਤਾ ਨਹੀਂ ਤੂੰ ਕਿਹੋ ਜਿਹਾ ਮੂੰਹ ਲੈ ਕੇ ਆਈ ਐ ਮੇਰੇ ਘਰੇ, ਨਵੀਂ ਤੋਂ ਨਵੀਂ ਗੱਲ ਕੱਢਦੀ ਐ ਤੂੰ।
ਆ ਜਾ, ਆ ਜਾ, ਆਓ ਲੱਗੀ ਨਹੀਂ, ਆਓ ਲੱਗੀ ਪਈ ਆ, ਆ ਜਾ ਦੇਖ ਲੈ,
ਆਏ ਹਾਏ ਹਾਏ, ਨਹੀਂ ਦਮ ਪੱਟਿਆ ਗਿਆ। ਸੌ ਬਾਈਆਂ ਦੀ ਮੈਥੋਂ ਤਾਂ ਦੋ ਪੌੜੀਆਂ ਚੜੀਆਂ ਨਹੀਂ ਜਾਂਦੀਆਂ। ਨਹੀਂ ਮੈਂ ਤਾਂ ਇੰਨੀ ਔਖੀ ਹੋ ਗਈ। ਖੜ ਜਾ ਨੀ ਬੇਵਾਦੀਏ ਧੀਏ। ਹਾਂ ਮੈਂ ਕੀ ਸੁਣਦੀ ਆ, ਇਹ ਕਿਉਂ ਮਾਰੇਂਗੀ ਪੱਟੋ? ਹਾਏ
ਆ ਦੇਖ ਲੈ ਨਪੁੱਤਿਆਂ ਦੀਏ, ਹੁਣ ਤਾਂ ਪਏਗੀ, ਇਹ ਤੋਂ ਪਹਿਲਾਂ ਲੱਗੀ ਪਈ ਤੀ।
ਆ ਮੈਂ ਕੀ ਸੁਣਦੀ ਆ? ਆ ਕੀ ਝਾਟੇ ਖੇ ਪਾਉਣੀ ਐ?
ਕੀ ਹੋ ਗਿਆ ਬੇਬੇ? ਕੀ ਹੋ ਗਿਆ?
ਖੜੀ ਹੋ,
ਖੜੀ ਕਰੀ ਬੇਬੇ।
ਲੈ
ਦੇਖ ਦੇਖ ਲੱਛਣ ਦੇਖ ਇਹਦੇ।
ਓਹ, ਕੀ ਹੋ ਗਿਆ?
ਆ ਕੀ ਕਹਿੰਦੀ ਐ? ਨੀ ਮੈਨੂੰ ਤਾਂ ਆਪਦੇ ਆਪ ਨੂੰ ਸ਼ਰਮ ਆਉਂਦੀ ਆ ਕਹਿੰਦੀ ਨੂੰ। ਨੀ ਇੱਕ ਕਬੀਲਦਾਰਾਂ ਦੀ ਨੂੰਹ ਸੀ ਤੂੰ, ਕਬੀਲਦਾਰਾਂ ਦੀ ਧੀ ਸੀ। ਨੀ ਬੱਟੋ ਝਾਟੇ ਕੇ ਵਾਦੀ ਕੁੜੇ।
ਹੋਇਆ ਕੀ ਆ, ਦੱਸ ਤਾਂ ਦੇ ਬੇਬੇ, ਰੋਈ ਜਾਨੀ ਆ।
ਮੈਂ ਪੱਟੀ ਗਈ, ਮੈਂ ਪੱਟੀ ਗਈ, ਪੱਟੇ ਗਏ ਸੀ।
ਕੀ ਹੋ ਗਿਆ ਮਾਸੀ, ਦੱਸੇਗੀ ਕੁਛ?
ਨਹੀਂ ਜਿਹੜੀ ਮੈਨੂੰ ਦੱਸਦੀ ਤੀ ਕਰਤੂਤ ਤੂੰ। ਹਾਂ
ਹਾਏ ਨੀ ਮੈਂ ਗੱਲ ਸੁਣ ਲੈ, ਮੈਂ ਤਾਂ ਮੁੰਡੇ ਨੂੰ ਸਾਰੀ ਗੱਲ ਦੱਸੂਗੀ।
ਹਾਏ ਮੈਂ ਮਰ ਜਾ ਬੀਬੀ, ਮੇਰੀ ਗੱਲ ਸੁਣ ਲੈ।
ਭਾਈ ਇਹਨੂੰ ਆਪਦੀ ਨੂੰ ਰੱਸਾ ਪਾ ਲੈ, ਬਾਹਰੇ ਨਾ ਰਿਹਾ ਕਰ ਵੇ, ਘਰੇ ਆ ਜਾ ਕਰ, ਕੋਈ ਛੁੱਟੀ ਛਾਟੀਆਂ ਨਾ ਤੂੰ ਬਾਹਰੇ ਨਾ ਰਿਹਾ ਕਰ ਬਸ।
ਹਾਏ ਓ ਰੱਬਾ, ਹਾਏ ਓ ਰੱਬਾ।
ਮੈਂ ਮੈਂ ਤਾਂ ਉਹਨੂੰ ਕਹੂੰਗੀ, ਹੁਣ ਭਾਈ ਨਾ ਆਪਦੀ ਤੇ ਰੱਸਾ ਪਾ, ਮੈਥੋਂ ਨਹੀਂ ਸਮਝਦੀ। ਦੇਖ ਤੈਂ ਵਧੀਆ ਮੇਰੇ ਕੰਨ ਖੋਲ ਤੇ ਭੈਣੇ, ਨਹੀਂ ਸਾਡੇ ਘਰ ਦੀ ਇੱਜ਼ਤ ਤੋਂ ਲੀਰਾਂ ਲੀਰਾਂ ਹੋ ਜਾਂਦੀ। ਨੀ ਹਾਏ ਨੀ ਮੈਨੂੰ ਐ ਦੱਸ ਦੇ ਨੀ ਕੰਜਰੀ ਵਾਲੀ ਗੱਲ ਤਾਂ ਨਹੀਂ ਉੱਡੀ।
ਹਾਏ
ਹਾਏ ਨੀ ਇਹ ਕਹਿੰਦੀ ਜੋਗਾ, ਨੀ ਇਹ ਕਹਿੰਦੀ ਇਹਨੇ ਜੋਗਾ ਕਰ ਲਿਆ ਕੁੜੇ।
ਬੀਬੀ, ਤੂੰ ਰੋਟੀ ਸੋਹਣੀ ਬਹੁਤ ਲੱਗ ਰਹੀ ਹੈ ਮੈਨੂੰ। ਹਾਏ ਮੈਂ ਮਰ ਜਾ, ਮੈਂ ਕਹਿੰਦੀ ਹਾਂ, ਮੈਨੂੰ ਮੈਨੂੰ ਮਾਰ ਦੋ
ਠੀਕ ਹੈ
ਕਿ ਹੁਣ ਮੱਥਾ ਕੁੱਟਦੀ ਕਹਿੰਦੀ ਤਾਂ ਹੈਗੀ ਸੀ,
ਮੈਨੂੰ ਮੈਨੂੰ।
ਨੀ ਕਿਹੜਾ ਉਹ ਨੀ ਨੀ ਕਿਹੜਾ ਨੀ ਉਹਦਾ ਫਰਜ਼
ਹੈਗਾ ਇਹਦਾ ਬਾਪ, ਇਹਦਾ ਬਾਪ ਹੈ, ਇਹਦਾ ਬਾਪ। ਮੈਂ ਤਾਂ ਐਕਸਰਸਾਈਜ਼ ਕਰ ਰਹੀ ਸੀ, ਐਕਸਰਸਾਈਜ਼ ਉਰੇ ਬੈਠੀ ਐਕਸਰਸਾਈਜ਼ ਕਰਦੀ ਸੀ।
ਤੂੰ
ਮੈਂ ਕਿਹਾ ਧੁੱਪ ਹੈ, ਧੁੱਪੇ ਐਕਸਰ ਲੈ ਮੈਂ ਦੱਸ ਦਿੰਨੀ ਆ ਮੈਂ ਕਿਵੇਂ ਕਰਦੀ ਸੀ। ਮੈਂ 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 ਐਵੇਂ ਕਰ ਰਹੀ ਸੀ, ਦੇਖੀ ਐਂ ਕਰਦੀ ਸੀ ਨਾ ਮਾਸੀ,
ਕੀ ਹੁੰਦਾ ਹੈ?
ਤੂੰ ਹੀ ਕਹਿੰਦੀ ਕਹਿੰਦੀ ਯੋਗਾ ਕਰਦੀ ਆ।
ਬੈਠ ਉਰੇ ਨਾ, ਐਂ ਕਰ ਰਹੀ ਸੀ, ਐਂ ਕਰ ਰਹੀ।
ਹਾਂ ਹਾਏ ਨੀ ਹਾਂ,
ਦੇਖ ਲੈ, ਪੁੱਛ ਲੈ, ਇਹ ਜੋ ਇਹ ਯੋਗਾ ਕਰ ਰਹੀ ਸੀਗੀ ਮੈਂ। ਇੰਨਾ ਕੁਝ ਸੁਣਾਤਾ ਮੈਨੂੰ, ਮੈਂ ਇੰਨੀ ਮਾੜੀ ਹੋ ਗਈ ਹੁਣ, ਦੇਖ ਲੈ।
ਚੁੱਪ ਕਰ ਜਾ, ਮੇਰੇ ਤਾਂ ਦੇਹ ਮਿੱਟੀ ਬਣ ਗਈ। ਨੀ ਮੈਂ ਤਾਂ ਮਸਾਂ ਪੌੜੀਆਂ ਚੜੀ ਨੀ।
ਮੈਂ ਨਹੀਂ ਸੁਣਦੀ ਹੁਣ ਤੇਰੀ ਗੱਲ।
ਨਹੀਂ ਚੱਲ ਚੁੱਪ ਕਰੋ ਦੋਏ ਜਾਣੀਆਂ। ਨਹੀਂ ਗਲਤੀ
ਨੀ ਤੂੰ ਚੁੱਪ ਕਰ ਜਾ ਨੀ, ਤੂੰ ਕੰਮ ਖਰਾਬ ਕਰਦੀ ਆ ਸਾਰਾ। ਤੂੰ ਮੈਨੂੰ ਵੀ ਮਾਂਗਰ ਲਾ ਲੈਨੀ ਐ। ਤੂੰ ਮੇਰੇ ਚੁੱਲ੍ਹੇ ਦਾ ਤਪਦਾ ਹੈਗਾ, ਤੂੰ ਮੈਨੂੰ ਲੱਗਦਾ ਚੁੱਲ੍ਹੇ 'ਚ ਪਾਣੀ ਪਵਾ ਕੇ ਜਾਏਂਗੀ। ਆ ਗੱਲ ਸੁਣ ਲੈ, ਆ ਚਾਰੇ ਪੁੱਤਾਂ ਦੀ ਸਹੁੰ ਨਹੀਂ ਖਾਂਦਾ ਕੋਈ ਹੈ। ਆ ਮੈਂ ਤਾਂ ਐਂ ਸੀ ਵੀ ਜੋਟੇ ਨੂੰ ਮੇਰੇ ਨੂੰ ਤੂੰ ਵਿਆਹ ਕੇ ਜਾਏਂਗੀ, ਚੱਲ ਕੋਈ ਨਾ ਇੱਕ ਨੂੰ ਮੈਂ ਫੇਰ ਵਿਆਹ ਲੂੰਗੀ। ਮੈਨੂੰ ਕੀ ਪਤਾ ਹੈ ਤੂੰ ਮੇਰੀ ਇੱਕ ਆਈ ਆ ਉਹ ਵੀ ਭਜਾ ਕੇ ਜਾਏਂਗੀ। ਤੂੰ ਭਾਗ ਜਾ ਨੀ ਮੈਂ ਤਲੇ ਆਪਦੇ ਘਰ ਨੂੰ ਭਾਗ ਜਾ।
ਕੋਈ ਨਾ, ਅੱਜ ਆਇਆ ਸੀ ਫੋਨ ਇਹਨਾਂ ਦਾ, ਆ ਜਾਣ ਦੇ ਘਰ।
ਮੈਂ ਤਾਂ ਵਗ ਜਾਂਦੀ ਆ, ਮੇਰੇ ਤੇ ਕੀ ਆ। ਇਹ ਮੈਨੂੰ ਕੀ ਪਤਾ ਸੀ ਵੀ ਆਹ ਜਿਹੜੇ ਪ੍ਰੈਕਟਿਸ ਵੀ ਐ ਕਹਿੰਦੀ ਮੈਂ ਤਾਂ ਕਸਰਤ ਕਰਦੀ ਆ, ਜਿਵੇਂ ਆਪਾਂ ਕਹਿੰਦੀ ਆ।
ਹੁਣ ਜੇ ਤੈਨੂੰ ਪਤਾ ਹੀ ਨਹੀਂ ਮਾਸੀ, ਮੂੰਹ ਚੱਕ ਕੇ ਤੂੰ ਕਿਵੇਂ ਕਹਦਾ ਬੀਬੀ ਤੂੰ ਮੈਨੂੰ ਇੰਨੀਆਂ ਗਾਲਾਂ ਕੱਢਦੀ ਆ।
ਚੁੱਪ ਚੱਲ ਕੋਈ ਮੈਂ ਮੈਂ ਤੇਰੀ ਮਾਂ ਨਹੀਂ, ਮਾਂ ਮਾਂ ਤਾਂ ਧੀਆਂ ਨੂੰ ਗਾਲਾਂ ਕੱਢ ਲੈਣ।
ਆਣ ਦੇ ਅੱਜ, ਅੱਜ ਆ ਜਾਣ ਦੇ। ਮੈਂ
ਨਹੀਂ ਮੈਂ ਤਾਂ ਅਨਪੜ੍ਹ
ਕੋਈ
ਮੈਂ ਦੱਸੂ ਵੀ ਮੈਨੂੰ ਆਏ ਆਏ ਕਹਿੰਦੀਆਂ ਸੀ।
ਤੀਵੀਂ ਆ, ਚੁੱਪ ਕਰ ਜਾ, ਮੈਂ ਤਾਂ ਅਨਪੜ੍ਹ ਤੀਵੀਂ ਆ, ਮੈਨੂੰ ਅਕਲ ਨਹੀਂ ਹੈਗੀ।
ਬਸ
ਚੰਗਾ ਕੁੜੇ, ਮੈਂ ਆਪਦੀ ਲੜਾਈ ਆਪ ਲੜੋ, ਮੈਂ ਤਾਂ ਥੱਲੇ ਜਾਂਦੀ ਆ ਗਏ ਨੂੰ ਖਾਸ।
ਆਹੋ
ਦੇਖ ਲੜਾਈ ਕਰਾ ਕੇ ਹੁਣ ਕਹਿੰਦੇ ਆਪਦੀ ਲੜਾਈ ਆਪ ਲੜੋ।
ਨਹੀਂ ਤਾਂ ਬਾਈਤਲ ਨੇ ਪਸੂੜੀ ਪਾਉਣੀ ਸੀ ਪਾਤੀ ਹੈ। ਗੱਲ ਸੁਣ ਮੇਰੀ ਪੁੱਤ, ਤੂੰ ਕੋਈ ਗੱਲ ਨਾ ਦੱਸੀ ਹੈਨਾ। ਚੱਲ ਦੱਸਣੀ ਆ ਭਾਈ ਆਪਦੇ ਮਨ ਦੀ ਭੜਾਸ ਕੱਢ ਲਈ ਹੈਨਾ। ਮੈਂ ਪੁੱਤ ਤੈਨੂੰ ਮਾੜਾ ਨਹੀਂ ਸਮਝਦੀ ਏ, ਜਦੋਂ ਨੌ ਹੀ ਇਹਨੇ ਤਾਂ ਕੰਜਰੀ ਨੇ ਐ ਲੈ ਤੱਕ ਨਹੀਂ ਹੁਣ ਤਾਂ ਜੋਗਾ ਕਰ ਲਿਆ, ਤੁਰੀ ਫੇਰ ਤੇਰਾ ਘਰ ਪੱਟਿਆ ਗਿਆ, ਫਲਾਨਾ ਹੋ ਗਿਆ। ਭੈਣੇ ਮੈਂ ਤਾਂ ਹਜ਼ਾਰ ਗੱਲ ਬੋਲੀ।
ਬੀਬੀ ਤੂੰ ਤੈਨੂੰ ਮੈਂ ਸਾਰੀਆਂ ਗੱਲਾਂ ਦੱਸਦੀ ਹੁੰਨੀ ਆ ਵੀ ਮੈਂ ਕੀ ਕਿਹੜੀ ਚੀਜ਼ ਕਾਦੇ ਵਾਸਤੇ ਕਰਦੀ ਆ, ਕਿਹੜੀ ਚੀਜ਼ ਕਾਦੇ ਵਾਸਤੇ। ਤੈਨੂੰ ਮੈਂ ਇੰਨੇ ਵਾਰ ਤਾਂ ਦੱਸਿਆ, ਕਿੰਨੇ ਵਾਰ ਤਾਂ ਦੇਖ ਮੈਂ ਉਹ ਜਿੰਮ ਵਾਲੇ ਕਮਰੇ 'ਚ ਬਹਿ ਕੇ ਕਰਦੀ ਹੁੰਨੀ ਆ ਜਿੱਥੇ ਤੇਰਾ ਵੱਡਾ ਮੁੰਡਾ ਆਪਦੀ ਐਕਸਰਸਾਈਜ਼ ਕਰਦਾ। ਮੈਂ ਕਹਿੰਦੀ ਨਹੀਂ ਹੁੰਨੀ ਆ ਬੀਬੀ ਮੈਂ ਯੋਗਾ ਕਰਦੀ ਆ ਬਹਿ ਕੇ, ਊਂ ਤੂੰ ਵੀ ਉਹਦੇ ਮਗਰ ਲੱਗ ਕੇ ਮੈਨੂੰ ਗਾਲਾਂ ਕੱਢਦੀ ਆ।
ਹਾਏ ਤੂੰ ਐ ਕਰ, ਨਹੀਂ ਚੱਲ ਮੈਨੂੰ ਮਾਫ ਕਰ ਦਿੱਤੀ ਏ, ਕੋਈ ਨਾ ਮਾਂ ਪਿਓ ਬੋਲੇ ਦਿੰਦਾ ਹੁੰਦਾ ਧੀ ਪੁੱਤਾਂ ਨੂੰ। ਤੇ ਮੇਰੀ ਗੱਲ ਸੁਣ, ਹੁਣ ਮੈਨੂੰ ਨਾ ਗੋਲੀ ਦੇ ਦੇ ਬੀਪੀ ਵਾਲੀ, ਮੇਰੇ ਤਾਂ ਬੀਪੀ ਡਾਊਨ ਹੋ ਗਿਆ। ਮੈਨੂੰ ਤਾਂ ਐਂ ਲੱਗਿਆ ਬੂ ਮੇਰੇ ਤਾਂ ਜਾਨ ਨਿਕਲੂਗੀ। ਮੈਨੂੰ ਤਾਂ ਐਂ ਸੀ ਮੈਂ ਤਾਂ ਆਪਦੇ ਤਿੰਨੇ ਪੁੱਤ ਕੁਮਾਰੇ ਛੱਡ ਕੇ ਅੱਜ ਮਰ ਜੂੰਗੀ।
ਮਰ ਜੂੰਗੀ, ਕੋਈ ਨਾ ਰੋਣਾ, ਉਹਨਾਂ ਦਾ ਵੀ ਆਪਾਂ ਵਿਆਹ ਕਰਾਂਗੇ। ਹੁਣ ਇੱਕ ਗੋਲੀ ਬੀਬੀ ਦੀ ਤੂੰ ਲੈ ਲੈ ਬੀਬੀ, ਇੱਕ ਮੈਨੂੰ ਵੀ ਦੇ ਦੇ। ਚੱਲ ਚੱਲੀਏ ਥੱਲੇ।
ਅੱਜ।
ਮਾਸੀ ਨੂੰ ਭੇਜ ਦੇ ਨਾਲੇ ਬਈ ਉਰੋਂ ਹੁਣ, ਇਹ ਤਾਂ ਲੜਾਈ ਕਰਵਾ ਦਿੰਦੀ ਹੈਗੀ।
ਆਏ, ਕੋਈ ਨਾ, ਉਹਨੂੰ ਬੜਿਆ ਤੜਿਆ ਕੇ ਨਾ ਆਪਾਂ
ਰਿਸ਼ਤਾ ਕਰਵਾ ਲਈਏ।
ਦੋਨੇ ਮੁੰਡੇ ਵਿਆਹ ਲਈਏ, ਉਦੋਂ ਬਾਅਦ ਚ ਫਿਰ ਤੈਨੂੰ ਕੰਮਾਂ ਦਾ ਸੁੱਖ ਹੋ ਜੂ। ਉਹ ਮੈਨੂੰ ਤਾਂ ਕੋਈ ਲਾਲਚ ਨਹੀਂ, ਮੈਨੂੰ ਤਾਂ ਤੂੰ ਰੋਟੀ ਪੱਕੀ ਪਕਾਈ ਦੇਈ ਜਾਨੀ ਐ। ਚੱਲ ਜੇ ਦੋ ਦਰਾਣੀਆਂ ਜਠਾਣੀਆਂ ਆ ਜਾਣਗੀਆਂ ਤੇਰੇ, ਆ ਦੋ ਦਰਾਣੀਆਂ ਹੋ ਗਈਆਂ ਤਾਂ ਤਿੰਨੇ ਦਰਾਣੀ ਜਠਾਣੀ ਘਰ ਦੇ ਕੰਮ ਤਾਂ ਸਾਂਭ ਲੋਗੀਆਂ।
ਬੀਬੀ, ਜਦੋਂ ਮੇਰੇ ਦਿਓਰ ਦਾ ਵਿਆਹ ਹੋਊਗਾ, ਪੰਜ ਹਜ਼ਾਰ ਦਾ ਸੂਟ ਦਵਾਈ ਮੈਨੂੰ।
ਨਹੀਂ ਕੋਈ ਨਾ, ਮੈਂ ਤੈਨੂੰ ਸਾਢੇ ਬਾਰਾਂ ਦਾ ਦਵਾ ਦਾਂ। ਆ ਜਾ, ਆ ਜਾ।
ਚੱਲ ਚੱਲੀਏ ਫਿਰ, ਆ ਜਾ। ਹੁਣ ਤਾਂ ਮੈਂ ਤੇਰੇ ਨਾਲ ਗੁੱਸੇ ਨਹੀਂ ਹੈਗੀ।
ਚੰਗਾ, ਐ ਗੁੱਸੇ ਕਿੱਥੇ ਹੁੰਦੀ ਐ ਮੇਰੀ ਨੂੰ, ਸਿਆਣੀ ਐ ਤੂੰ ਤਾਂ। ਐ ਨੇ ਲਾਤੀ ਤੀ ਹੋਰ ਹੀ ਲੂਤੀ।